ਕੀ ਨਾਂ ਜੀ?
ਗੁਰਪ੍ਰੀਤ ਸਿੰਘ।
ਗੁਰਪ੍ਰੀਤ ਸਿੰਘ ਜੀ, ਇਹ ਕਿਸ ਚੀਜ਼ ਨੂੰ ਅੱਗ ਲੱਗੀ ਹੈ?
ਇਹ ਪਰਾਲੀ ਦਾ ਡੰਪ ਲਾਇਆ ਹੋਇਆ ਸੀ ਅਸੀਂ ਡੇਢ ਏਕੜ ਦੇ ਕਰੀਬ ਰਕਬੇ ਵਿੱਚ, ਜਿਹ ਚੋਂ ਘੱਟੋ ਘੱਟ ਸੱਠ ਪਰਸੈਂਟ ਦੇ ਕਰੀਬ ਮਾਲ ਫੁੱਕ ਚੁੱਕਿਆ।
ਤੇ ਇਹ ਕਿੰਨੀਆਂ ਕੰਪਨੀਆਂ ਦਾ ਮਾਲ ਹੈ ਤੇ ਤੁਹਾਡੀ ਕੰਪਨੀ ਦਾ ਕੀ ਨਾਮ ਹੈ?
ਸਾਡੀ ਕਿਸਾਨ ਆਟੋ ਸੇਲ।
ਤੇ ਦੂਜੀ ਕੰਪਨੀ ਕਿਹੜੀ ਹੈ ਜੀ?
ਪਿੰਦੀ ਐਗਰੀਕਲਚਰ।
ਤੇ ਇਹ ਅੱਗ ਦੇ ਕਾਰਨ ਪਤਾ ਲੱਗੇ ਕੁਛ ਕੀ ਨੇ?
ਅੱਗ ਦੇ ਕਾਰਨ ਤਾਂ ਕੋਈ ਸ਼ਰਾਰਤੀ ਹੋ ਸਕਦੀ ਹੈ। ਸਵੇਰੇ ਛੇ ਵਜੇ ਇੰਨੀ ਠੰਡ 'ਚ ਕੋਈ ਘਰੋਂ ਬਾਹਰ ਤਾਂ ਕੌਣ ਨਿਕਲਦਾ? ਜੇ ਛੇ ਵਜੇ ਅੱਗ ਲੱਗੀ, ਸਾਨੂੰ ਸੁਨੇਹਾ ਆਇਆ, ਕਿਸੇ ਨੇ ਲੱਟਾਂ ਮੱਚਦੀਆਂ ਦੇਖਿਆ, ਤਾਂ ਘੱਟੋ ਘੱਟ ਪੰਜ ਵਜੇ ਦੇ ਕਰੀਬ ਕਿਸੇ ਨੇ ਕੋਈ ਹਰਕਤ ਕੀਤੀ ਹੋਊ। ਘੰਟਾ ਡੇਢ ਘੰਟਾ ਬਲਣ ਨੂੰ ਵੀ ਲੱਗਦਾ ਇੰਨੀ ਠੰਡ ਦੇ ਵਿੱਚ।
ਅੱਜ ਧੁੰਦ ਵੀ ਸੀਗੀ, ਉਹਦੇ ਨਾਲ ਜ਼ਿਆਦਾ ਵੀ ਮੌਇਸਚਰ ਤਾਂ ਸੀਗਾ ਪਰ ਅੱਗ-
ਬਹੁਤ ਜ਼ਿਆਦਾ ਮੌਇਸਚਰ ਸੀ, ਜਿੰਨਾ ਜ਼ਿਆਦਾ ਕਹਿ ਦੋ।
ਇਹ ਪਰਾਲੀ ਕੀ ਕੰਮ ਆਉਂਦੀ ਹੈ?
ਇਹ ਪਰਾਲੀ ਨਾ ਸਟੀਮ ਤੇ ਬਿਜਲੀ ਬਣਾਉਣ ਦੇ ਕੰਮ ਆਉਂਦੀ ਆ।
ਇਹ ਕਦੋਂ ਜਾਂਦੀ ਹੈ ਔਰ ਫਿਰ ਚੱਕੀ ਜਾਂਦੀ ਹੈ?
ਇਹਨੂੰ ਅਸੀਂ ਡੰਪ ਕਰਦੇ ਹਾਂ ਜਿਵੇਂ ਜਿਵੇਂ ਸਪਲਾਈ ਹੁੰਦੀ ਹੈ। ਪਹਿਲਾਂ ਤਾਂ ਫੈਕਟਰੀਆਂ ਦਾ ਆਪਣਾ ਡੰਪ ਮਾਲ ਹੁੰਦਾ, ਪਹਿਲਾਂ ਉਹ ਆਪਣਾ ਖਤਮ ਕਰਦੀਆਂ ਅੰਦਰੋਂ, ਫਿਰ ਬਾਹਰ ਵਾਲਾ ਮਾਲ ਖੇਤਾਂ ਵਾਲਾ ਜਿਹੜਾ ਲੱਗੇ ਹੋਏ ਡੰਪ ਉਹ ਚੁੱਕਣਾ ਸ਼ੁਰੂ ਹੁੰਦੇ ਨੇ। ਫਰਵਰੀ ਮਾਰਚ ਤੋਂ ਬਾਹਰ ਦਾ ਮਾਲ ਚੁੱਕਣਾ ਸ਼ੁਰੂ ਕਰਦੇ ਹਾਂ।
ਇਹ ਸਕੂਲ ਦੇ ਗਰਾਊਂਡ ਦੇ ਨਾਲ ਆ, ਕੀ ਇਹ ਸਹੀ ਹੈ ਕੰਮ ਜੀ ਜਿਹੜਾ ground-
ਸਹੀ ਆ, ਅਸੀਂ ਜੋ ਕੰਡੀਸ਼ਨ ਦੇ ਹਿਸਾਬ ਨਾਲ ਅਸੀਂ ਦਸ ਫੁੱਟ ਦੀ ਦੂਰੀ ਦੇਖੋ ਤੁਸੀਂ ਇੱਧਰ ਇਸ ਸਾਈਡ ਦਸ ਫੁੱਟ ਦੀ ਸਪੇਸ ਦੇ ਕੇ ਮਾਲ ਲਾਇਆ ਹੈ ਵੀ ਵੈਂਟੀਲੇਸ਼ਨ ਕੋਈ ਇਦਾਂ ਦਾ ਕੋਈ ਨੁਕਸਾਨ ਕੰਧ ਨੂੰ, ਜਾਂ ਵੈਸੇ ਵੀ ਇਹ ਗਰਾਊਂਡ ਆ, ਨਾ ਕਿ ਸਕੂਲ ਆ, ਸਕੂਲ ਦੀ ਗਰਾਊਂਡ ਆ। ਗਰਾਊਂਡ ਤੋਂ ਇੱਥੋਂ ਸਕੂਲ ਦੀ ਜੇ ਦੂਰੀ ਵੀ ਲਾਓਗੇ ਘੱਟੋ ਘੱਟ ਚਾਰ ਪੰਜ ਸੌ ਫੁੱਟ ਦੀ ਆ ਸਕੂਲ ਦੀ ਦੂਰੀ, ਜੇ ਆਪਾਂ ਲਾਈਏ ਚਾਰ ਪੰਜ ਸੌ ਫੁੱਟ ਦੀ ਡਿਸਟੈਂਸ ਆ।
ਤੇ ਕੋਈ ਪ੍ਰਸ਼ਾਸਨ ਅਧਿਕਾਰੀ ਆਇਆ ਹੁਣ?
ਹਾਂ, ਤਹਿਸੀਲਦਾਰ ਸਾਹਿਬ ਆਏ ਸੀ ਮੌਕੇ ਤੇ।
ਤੇ ਕੁਛ ਕਿਹਾ ਉਹਨਾਂ ਨੇ?
ਕੁਛ ਨਹੀਂ ਕਿਹਾ, ਉਹ ਲੈ ਕੇ ਡਿਟੇਲ ਉਹਨਾਂ ਪਟਵਾਰੀ ਸਾਹਿਬ ਬੁਲਾਇਆ ਸੀ, ਰਕਬਾ ਨੰਬਰ ਵਗੈਰਾ ਲਿਆ। ਬਾਕੀ ਜੋ ਫਾਇਰ ਗੇਟ ਦਾ ਸਾਨੂੰ ਸਾਥ ਮਿਲਿਆ ਸਮਰਾਲੇ ਵੱਲੋਂ ਵੀ, ਖੰਨੇ ਵੱਲੋਂ ਵੀ, ਇੰਡਸਟਰੀ ਵੱਲੋਂ ਵੀ ਸਾਨੂੰ ਬਹੁਤ ਵਧੀਆ ਸਹਿਯੋਗ ਮਿਲਿਆ।
ਕਿੰਨੀਆਂ ਕਿੰਨੀਆਂ ਗੱਡੀਆਂ ਲੱਗ ਚੁੱਕੀਆਂ?
ਘੱਟੋ ਘੱਟ ਸੱਤ ਅੱਠ ਦੇ ਕਰੀਬ ਗੱਡੀਆਂ ਲੱਗ ਚੁੱਕੀਆਂ ਨੇ, ਖੰਨੇ ਦੀਆਂ ਵੀ, ਸਮਰਾਲੇ ਦੀਆਂ ਵੀ, ਤੇ ਇੱਕ ਸਮਰਾ ਖੰਨੇ ਦੀ ਇੰਡਸਟਰੀ ਦੀ ਵੀ ਬੜੀ ਗੱਡੀ ਸੀ ਉਹ ਵੀ।
ਤੁਹਾਡੇ ਵੱਲੋਂ ਪਾਣੀ ਦਾ ਇੰਤਜ਼ਾਮ ਕੀਤਾ ਹੈ ਕੁਛ?
ਹਾਂ, ਅਸੀਂ ਉਹ ਮੰਗਾਈ ਹੈ, ਇੰਡਸਟਰੀ ਦੀ ਗੱਡੀ ਹੈ ਜੀ, ਉਹ ਵੱਡਾ ਟੈਂਕਰ ਅਸੀਂ ਉਹ ਮੰਗਾਏ ਨੇ।
ਅ, ਕੀ ਨਾਂ ਜੀ?
DO Ravinder Kumar, Samrala fire brigade ਤੋਂ ਜੀ।
ਅਹ ਇੱਥੇ ਜਿਹੜੀ ਅੱਗ ਲੱਗੀ ਹੈ, ਕਿਹੜੇ ਪਿੰਡ ਲੱਗੀ ਹੈ, ਕਿੰਨੀ ਕੁ ਅੱਗ ਲੱਗੀ?
ਇਹ ਮਾਨਕੀ ਪਿੰਡ ਜੀ ਗੱਠਾਂ ਪਈਆਂ ਸੀ ਪਰਾਲੀ ਦੀਆਂ ਤੇ ਇਹ ਕਾਫੀ ਵੱਡਾ ਲਾਟ ਸੀ ਇਹਨਾਂ ਦਾ, ਤੇ ਸਾਨੂੰ ਛੇ ਵਜੇ ਕਾਲ ਆਈ, ਛੇ ਪੰਜ ਤੇ, ਕਿ ਮਾਨਕੀ ਪਿੰਡ ਅੱਗ ਲੱਗੀ ਹੈ, ਸਕੂਲ ਦੇ ਕੋਲ ਗਰਾਊਂਡ ਆ, ਉਹਦੇ ਕੋਲ ਇਹਨਾਂ ਨੇ ਗੱਠਾਂ ਲੱਗੀਆਂ ਹੋਈਆਂ ਸੀਗੀਆਂ, ਤੇ ਸਾਡੀਆਂ ਗੱਡੀਆਂ ਤੁਰੰਤ ਲੈ ਕੇ ਇੱਥੇ ਪਹੁੰਚੇ। ਕੁਝ ਖੰਨਾ ਫਾਇਰ ਬ੍ਰਿਗੇਡ ਇੱਥੋਂ ਆ ਕੇ ਬੈਠੀਆਂ ਨੇ ਗੱਡੀਆਂ, ਯਾਨੀ ਕਿ ਤਕਰੀਬਨ ਸਵੇਰ ਦੀ ਅੱਗ ਛੇ ਵਜੇ ਚੱਲ ਰਹੀਆਂ ਨੇ ਗੱਡੀਆਂ, ਲਗਾਤਾਰ ਚੱਲ ਰਹੀਆਂ ਨੇ।
ਕਿੰਨੀਆਂ ਗੱਡੀਆਂ ਲੱਗੀਆਂ?
ਘੱਟੋ ਘੱਟ ਵੀ ਤੀਹ ਚਾਲੀ ਦੇ ਉੱਪਰ ਗੱਡੀਆਂ ਚੱਲ ਗਈਆਂ ਜੀ।
ਤੇ ਹੁਣ ਕਿੰਨਾ ਕੁ ਥੋੜਾ ਮੋਟਾ ਕਾਬੂ ਪਾਇਆ ਗਿਆ?
ਅੱਗ ਤੇ ਕੋਈ ਨੇ ਥੋੜਾ ਥੋੜਾ ਕਾਬੂ ਪਾਇਆ ਗਿਆ, ਬਾਕੀ ਦੇਖਦੇ ਹਾਂ ਜੇਸੀਬੀ ਨਾਲ ਫੈਲਾ ਕੇ ਇਸ ਉੱਪਰ ਫੇਰ ਕਾਬੂ ਪਾਇਆ ਜਾਊਗਾ।
ਨਾਲ ਸਕੂਲ ਆ, ਸਕੂਲ ਦੇ ਨਾਲ ਇਹ ਹੈਗੀ ਆ।
ਹਾਂਜੀ।
ਕੀ ਲੱਗਦਾ ਵੀ ਸਕੂਲ ਦੇ ਨਾਲ ਹੋਣੀ ਚਾਹੀਦੀ ਹੈ ਜੀ?
ਨਹੀਂ, ਦੇਖੋ, ਸਕੂਲ ਨਾਲ ਹੋਣੀ ਤਾਂ ਚਾਹੀਦੀ, ਕਿਉਂਕਿ ਧੂੰਆਂ, ਕਿਉਂਕਿ ਪਰਾਲੀ ਦਾ ਧੂੰਆਂ ਬਹੁਤ ਹੁੰਦਾ। ਅੱਗ ਲੱਗਣ ਕਰਕੇ ਵੀ ਸਾਰਾ ਧੂੰਆਂ, ਜਾਣੀ ਕਿ ਹਵਾ ਦੀ ਫਰੈਸ਼ ਇੱਧਰ ਆ, ਜੇ ਇੱਧਰ ਹੁੰਦਾ ਤਾਂ ਸਾਰਾ ਧੂੰਆਂ ਸਕੂਲ ਦੇ ਬੱਚਿਆਂ ਨੂੰ ਜਾਣਾ ਸੀਗਾ, ਉਸ ਕਾਰਨ ਬੱਚੇ ਵੀ ਬਿਮਾਰ ਹੋ ਸਕਦੇ ਸੀਗੇ।
ਜਿਹੜੀ ਕੰਪਨੀ ਵੱਲੋਂ ਲਾਇਆ ਗਿਆ, ਉਹਨਾਂ ਵੱਲੋਂ ਪਾਣੀ ਦੇ ਇੰਤਜ਼ਾਮ ਸੀ?
ਨਹੀਂ, ਤਕਰੀਬਨ ਹੁਣ ਉਹਨਾਂ ਦੀ ਗੱਡੀ ਆਈ ਹੈ ਬਾਹਰੋਂ, ਉਹਨਾਂ ਕੋਲ ਸੀਗੀ ਜਿਹੜੀ ਗੱਡੀ ਉਹਨਾਂ ਦੀ ਫੈਕਟਰੀ 'ਚ ਖੜੀ ਸੀ, ਉੱਥੋਂ ਗੱਡੀ ਉਹਨਾਂ ਨੇ ਬੁਲਾਈ ਹੈ ਇਹਨਾਂ ਨੇ ਆਪਣੀ। ਇੱਧਰ ਉਹਨਾਂ ਕੋਲ ਪਾਣੀ ਦਾ ਕੋਈ ਇੰਤਜ਼ਾਮ ਹੈ ਨਹੀਂ ਸੀਗਾ ਇਸ ਟਾਈਮ।
ਕੋਈ ਕੰਪਨੀ ਦੇ ਅਧਿਕਾਰੀ ਨਾਲ ਗੱਲ ਹੋਈ ਆ ਵੀ ਇਹ ਅੱਗ ਕਿਵੇਂ ਲੱਗੀ, ਕਾਰਨ ਕੀ ਨੇ?
ਇਹਨਾਂ ਨਾਲ ਗੱਲ ਹੋਈ ਸੀ, ਇਹ ਕਹਿੰਦੇ ਕਿਸੇ ਨੇ ਜਾ ਕੇ ਲਾਡ ਨਾਲ ਕਿਸੇ ਬੰਦੇ ਨੇ ਲਾਈ ਹੈ। ਇਹਨਾਂ ਦਾ ਦੱਸਣ ਦਾ ਇਹ ਆ ਵੀ ਬਾਕੀ ਬੰਦੇ ਦਾ ਸਾਨੂੰ ਅਜੇ ਤੱਕ ਪਤਾ ਨਹੀਂ ਲੱਗਿਆ।
ਤੇ ਹੁਣ ਕੀ ਲੱਗਦਾ ਕਿੰਨੇ ਕੁ ਟਾਈਮ ਤੱਕ ਅੱਗ ਤੇ ਕਾਬੂ ਪਾਇਆ?
ਹਜੇ ਵੀ ਲੱਗ ਜਾਏਗੀ, ਪੂਰੀ ਦਿਹਾੜੀ ਲੱਗ ਜੇ, ਜਦ ਤੱਕ ਨਹੀਂ ਫੈਲਾਉਂਦੇ ਜਦ ਤੱਕ ਇਹਨੂੰ ਪੂਰੀ ਦਿਹਾੜੀ ਲੱਗ ਜਾਣੀ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan T V ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ।